ਬਠਿੰਡਾ ਦੇ ਗ੍ਰੀਨ ਪੈਲਸ ਵਿਖੇ ਰੱਖੀ ਗਈ ਸੀ ਯੂਥ ਅਕਾਲੀ ਦਲ ਦੀ ਮੀਟਿੰਗ ਅਤੇ ਪਹੁੰਚਣਾ ਸੀ ਮੈਂਬਰ ਪਾਰਲੀਮੈਂਟ ਅਤੇ ਬਠਿੰਡਾ ਲੋਕ ਸਭਾ ਹਲਕਾ ਬਠਿੰਡਾ ਤੋਂ ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੇ। ਤਾਂ ਕਿਸੇ ਗੱਲ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਹੋਇਆ ਤਕਰਾਰ ਅਤੇ ਚੱਲ ਗਈਆਂ ਕੁਰਸੀਆਂ, ਹੋਇਆ ਹੰਗਾਮਾ। ਐਤਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਦੇ ਗ੍ਰੀਨ ਪੈਲਸ ਵਿਖੇ ਲੋਕ ਸਭਾ ਹਲਕਾ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮੈਂਬਰ ਪਾਰਲੀ ਅਤੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਯੂਥ ਅਕਾਲੀ ਦਲ ਦੇ ਨਾਲ ਇੱਕ ਮੀਟਿੰਗ ਰੱਖੀ ਸੀ, ਜਿਸ ਨੂੰ ਲੈ ਕੇ ਉੱਥੇ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਤੇ ਹੰਗਾਮਾ ਹੋ ਗਿਆ। ਨੌਜਵਾਨਾਂ ਦੇ ਵਿੱਚ ਆਪਸ ਵਿੱਚ ਕੁਰਸੀਆਂ ਚੱਲਦੀਆਂ ਨਜ਼ਰ ਆਈਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗ੍ਰੀਨ ਪੈਲਸ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਮੈਂਬਰ ਪਾਰਲੀਮੈਂਟ ਅਤੇ ਲੋਕ ਸਭਾ ਹਲਕਾ ਬਠਿੰਡਾ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਦੇ ਪਹੁੰਚਣ ਤੋਂ ਪਹਿਲਾਂ ਉੱਥੇ ਕੁਰਸੀਆਂ ਚੱਲਦੀਆਂ ਨਜ਼ਰ ਆਈਆਂ।
ਤੇ ਵਿਰੋਧੀਆਂ ਵੱਲੋਂ ਵੱਡੇ ਇਕੱਠ ਨੂੰ ਜਾਣ ਬੁੱਝ ਕੇ ਤੇ ਵਿਰੋਧੀਆਂ ਵੱਲੋਂ ਵੱਡੇ ਇਕੱਠ ਨੂੰ ਦੇਖ ਕੇ ਵਿਰੋਧੀ ਕੰਬੇ ਹੋਏ ਨੇ। ਵਲੰਟੀਅਰ ਨੂੰ ਬੇਨਤੀ ਹੈ, ਮੇਰੀ ਟੀਮ ਨੂੰ ਬੇਨਤੀ ਹੈ ਕਿ ਵਿੱਚ ਜਾਓ ਉੱਥੇ। ਮੇਰੀ ਵਲੰਟੀਅਰ ਨੂੰ ਬੇਨਤੀ ਹੈ ਕਿ ਵਿੱਚ ਜਾਓ ਉੱਥੇ। ਸ਼ਾਂਤੀ ਕਰਕੇ ਬਹਿ ਜਾਓ। ਜਿਹੜਾ ਸਾਹਮਣੇ ਖੜੇ ਨੂੰ ਬੇਨਤੀ ਕਿ ਬਹਿ ਜਾਓ।
ਡਾਂਗਾ ਚੱਕ ਲਓ, ਡਾਂਗਾ ਚੱਕ ਲਓ, ਡਾਂਗਾ। ਓਏ ਅੱਡ ਨਾ ਹੋਈ, ਇੱਧਰ ਆਇਓ।
ਜੀ ਪਹੁੰਚਣ ਵੇਲੇ ਸਾਰਿਆਂ ਨੂੰ ਬੇਨਤੀ ਹੈ ਕਿ ਇਕਾਗਰ ਹੋ ਕੇ ਬੈਠਣ ਦੀ ਕਿਰਪਾਲਤਾ ਕਰੋ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟ ਤੇ ਆ ਜਾਓ, ਆਪਣੀ ਆਪਣੀ ਚੇਅਰ ਤੇ ਆ ਜਾਓ।
ਜਾਣ ਬੁੱਝ ਕੇ ਤੇ ਵਿਰੋਧੀਆਂ ਵੱਲੋਂ ਵੱਡੇ ਇਕੱਠ ਨੂੰ ਦੇਖ ਕੇ ਵਿਰੋਧੀ ਕੰਬੇ ਹੋਏ ਨੇ। ਵਲੰਟੀਅਰ ਨੂੰ ਬੇਨਤੀ ਹੈ, ਮੇਰੀ ਟੀਮ ਨੂੰ ਬੇਨਤੀ ਹੈ ਕਿ ਵਿੱਚ ਜਾਓ ਉੱਥੇ। ਮੇਰੀ ਵਲੰਟੀਅਰ ਨੂੰ ਬੇਨਤੀ ਹੈ ਕਿ ਵਿੱਚ ਜਾਓ ਉੱਥੇ। ਸ਼ਾਂਤੀ ਕਰਕੇ ਬਹਿ ਜਾਓ। ਜਿਹੜਾ ਸਾਹਮਣੇ ਖੜੇ ਨੂੰ ਬੇਨਤੀ ਕਿ ਬਹਿ ਜਾਓ।
ਟਾਂਗਾ ਚੱਕ ਲਓ, ਟਾਂਗਾ ਚੱਕ ਲਓ, ਸੋ ਬੀਬਾ ਜੀ ਪਹੁੰਚਣ ਲੱਗੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਇਕਾਗਰ ਹੋ ਕੇ ਬੈਠਣ ਦੀ ਕਿਰਪਾਲਤਾ ਕਰੋ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟ ਤੇ ਆ ਜਾਓ, ਆਪਣੀ ਆਪਣੀ ਚੇਅਰ ਤੇ ਆ ਜਾਓ।